jagraon ਦੀ ਜਿਸ ਪ੍ਰਕਾਰ ਦਾ ਗੰਦਗੀ ਦੇ ਢੇਰ ਪਏ ਆ ਆਸੇ-ਪਾਸੇ, ਇਹ ਨਹੀਂ ਹੋਏਗਾ। jagraon ਵਾਲੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਿਲ ਨਾ ਹੋਵੇ, ਇਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਕੌਂਸਲਰ ਮਿਲ ਕੇ ਅਸੀਂ ਕੰਮ ਕਰਾਂਗੇ।
ਕਹਿ ਸਕਦੇ ਆ ਵੀ jagraon ਦੀ ਜੋ ਖੂਬਸੂਰਤੀ ਹੈਗੀ ਆ, ਉਸ ਨੂੰ ਇਹ ਚਾਰ ਚੰਦ ਲਾ ਰਿਹਾ ਜਿਹੜੇ ਢੇਰ ਹੈਗੇ।
ਸਤਿਕਾਰਯੋਗ ਕਾਰ ਸਾਧਕ ਅਫਸਰ ਪ੍ਰਧਾਨ ਜਤਿੰਦਰਪਾਲ ਰਾਣਾ ਜੀ ਨੂੰ ਵੀ, ਉਹਨਾਂ ਵੱਲੋਂ ਵੀ ਸਾਨੂੰ ਲਿਖਤੀ ਭਰੋਸਾ ਦਿੱਤਾ ਗਿਆ ਕਈ ਵਾਰ ਵੀ ਜਗ੍ਹਾ ਦਾ ਜਲਦ ਤੋਂ ਜਲਦ ਜਿਹੜਾ ਇਹ ਹੱਲ ਕੀਤਾ ਜਾਊਗਾ, ਪਰ ਅੱਜ ਤੱਕ ਜਗ੍ਹਾ ਦਾ ਕੋਈ ਵੀ ਪੁਖਤਾ ਹੱਲ ਨਹੀਂ ਕੀਤਾ ਗਿਆ।
jagraon ਅੰਦਰ ਜੋ ਕੂੜੇ ਦੇ ਢੇਰ ਲੱਗਦੇ ਹੈਗੇ ਆ, ਜੋ ਡੰਪ ਬਣੇ ਹੈਗੇ ਆ, ਤੇ ਇੱਕ ਤਾਂ ਜੋ ਝਾਂਸੀ ਰਾਣੀ ਵਿੱਚ ਡੰਪ ਬਣਿਆ ਹੈਗਾ ਕੂੜੇ ਦਾ, ਦੂਸਰਾ ਜੋ ਡਿਸਪੋਜ਼ਲ ਰੋਡ ਤੇ ਇੱਕ ਡੰਪ ਬਣਿਆ ਹੈਗਾ, ਉਸ ਤੇ ਵੀ ਢੇਰ ਜੋ ਕੂੜੇ ਦਾ ਤੁਸੀਂ ਦੇਖ ਸਕਦੇ ਆ। ਤੇ ਕਹਿ ਸਕਦੇ ਆ ਵੀ jagraon ਦੀ ਜੋ ਖੂਬਸੂਰਤੀ ਹੈਗੀ ਆ, ਉਸ ਨੂੰ ਇਹ ਚਾਰ ਚੰਦ ਲਾ ਰਿਹਾ ਜਿਹੜੇ ਢੇਰ ਹੈਗੇ ਕੂੜੇ। ਉਹਦੇ ਹੱਲ ਲਈ ਨਗਰ ਕੌਂਸਲ ਤੋਂ ਇਹਦਾ ਹੱਲ ਨਹੀਂ ਹੋਇਆ ਹੈਗਾ। ਪਰ ਦੇਖਣ ਵਿੱਚ ਆਇਆ ਹੈਗਾ, ਕੱਲ੍ਹ ਇੱਕ ਵੀਡੀਓ ਜਨਤਕ ਹੋਈ ਸੀ Amrinder Singh Raja warring ਤੇ ਉਹਦੇ ਨਾਲ jagraon ਦੇ ਕੁਝ ਕੌਂਸਲਰ ਡੀਸੀ ਲੁਧਿਆਣਾ ਨੂੰ ਮਿਲ ਕੇ ਆਏ ਹੈਗੇ ਆ ਵੀ ਜੋ jagraon ਨੂੰ ਇੱਕ ਜਗ੍ਹਾ ਦਿੱਤੀ ਜਾਵੇ ਤੇ ਜੋ ਕੂੜਾ ਹੈਗਾ jagraon ਦਾ, ਉਸ ਨੂੰ ਅਸੀਂ ਇੱਕ ਉਸ ਜਗ੍ਹਾ ਤੇ ਰੱਖ ਸਕੀਏ ਤੇ ਤਾਂ ਜੋ ਜੋ ਕੂੜੇ ਦੇ ਡੰਪ ਹੈਗੇ ਆ ਇਹ ਖਤਮ ਕੀਤੇ ਜਾ ਸਕਣ, ਕਿਉਂਕਿ ਜੋ ਕੂੜੇ ਦੇ ਢੇਰ ਹੈਗੇ ਆ ਉਹਦੀ ਗੰਦਗੀ, ਜੇ ਉਹਦੇ ਕੂੜੇ ਦੇ ਢੇਰ ਦੇ ਕੋਲ ਦੀ ਕੋਈ ਲੰਘਦਾ ਹੈਗਾ, ਆਸ ਪਾਸੇ ਜੋ ਲੋਕ ਰਹਿੰਦੇ ਹੈਗੇ ਆ, ਉਹਦੀ ਜੋ ਬਦਬੂ ਹੈਗੀ ਆ ਬਹੁਤ ਦੂਰ ਦੂਰ ਤੱਕ ਜਾਂਦੀ ਹੈ। ਕੱਲ੍ਹ ਸਾਨੂੰ ਕੁਝ ਲੋਕਾਂ ਨੇ ਫੋਨ ਵੀ ਕੀਤੇ ਵੀ ਜੋ ਝਾਂਸੀ ਰਾਣੀ ਚੌਂਕ ਦੇ ਵਿੱਚ ਡੰਪ ਬਣਿਆ ਹੈਗਾ, ਕੱਲ੍ਹ ਤੋਂ ਕੂੜਾ ਚੱਕਿਆ ਵੀ ਗਿਆ ਹੈਗਾ, ਕੁਛ ਕੂੜਾ ਰਹਿ ਗਿਆ ਸੀਗਾ, ਪਰ ਕੱਲ੍ਹ ਹਵਾ ਚੱਲਦੀ ਸੀਗੀ ਪੂਰੇ ਰਾਕਟ ਰੋਡ ਵੱਲ ਤੇ ਉੱਥੋਂ ਮੈਨੂੰ ਕਾਲ ਵੀ ਆਈ ਸੀ ਕੱਲ੍ਹ, ਪਰ ਥੋੜ੍ਹਾ ਜਿਹਾ ਜਲਦੀ ਚਲੇ ਗਏ, ਖਬਰ ਬਣਾ ਨਹੀਂ ਸਕੇ ਹੈਗੇ। ਤੇ ਪਰ ਇਹ ਇੱਕ ਕਹਿ ਸਕਦੇ ਹਾਂ ਵੀ ਕੂੜੇ ਦਾ ਜੋ ਮਾਮਲਾ ਹੈਗਾ, ਇਹ ਵੱਡਾ ਮਾਮਲਾ jagraon ਦੇ ਵਿੱਚ, ਜਿਹਦਾ ਹੱਲ ਨਗਰ ਕੌਂਸਲ ਤੋਂ ਨਹੀਂ ਹੋਇਆ ਪੱਕਾ। ਪਰ ਕਿਤੇ ਨਾ ਕਿਤੇ ਹੁਣ ਜੋ congress ਪਾਰਟੀ ਦੇ ਕੌਂਸਲਰ ਹੈਗੇ ਆ ਤੇ Amrinder Singh Raja warring ਜੋ ਪੰਜਾਬ ਦੇ ਪ੍ਰਧਾਨ ਹੈਗੇ ਆ ਤੇ ਐਮਪੀ ਹੈਗੇ ਆ, ਉਹ ਡੀਸੀ ਸਾਹਿਬ ਨੂੰ ਮਿਲੇ ਹੈਗੇ ਪੱਕੇ ਹੱਲ ਲਈ। ਉਹਨਾਂ ਨੇ ਇਹ ਵੀ ਕਿਹਾ ਹੈਗਾ ਵੀ ਜੇ ਇਹਦਾ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਬੈਠਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੈਂ, ਜੱਗਾ ਜੀ ਤੇ ਬਲਾਕ ਪ੍ਰਧਾਨ ਤੇ ਤਮਾਮ ਸਾਡੇ ਕੌਂਸਲਰ ਸਹਿਬਾਨ jagraon ਦੇ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ ਔਰ ਜਿਸ ਪ੍ਰਕਾਰ ਸਾਡੀ ਉੱਥੇ ਕੂੜੇ ਦੀ ਬਹੁਤ ਵੱਡੀ ਦਿੱਕਤ ਹੈ, ਡੰਪ ਦੀ ਬਹੁਤ ਵੱਡੀ ਦਿੱਕਤ ਹੈ। ਪਹਿਲਾਂ ਸਾਰੇ ਸਾਡੇ ਕੌਂਸਲਰ ਸਹਿਬਾਨ ਕੱਲ੍ਹ ਪਰਸੋਂ 2 ਦਿਨ ਪਹਿਲਾਂ ਐਸਡੀਐਮ ਨੂੰ ਮਿਲ ਕੇ ਆਏ ਹੈ। ਕੂੜਾ ਜਗ੍ਹਾ ਜਗ੍ਹਾ ਤੇ ਸਿੱਟਿਆ ਜਾ ਰਿਹਾ, ਸਾਨੂੰ ਜਗ੍ਹਾ ਚਾਹੀਦੀ ਹੈ ਕੂੜੇ ਵਾਸਤੇ। ਸੋ ਅੱਜ ਡੀਸੀ ਨੂੰ ਮਿਲੇ ਹੈ ਔਰ ਡੀਸੀ ਨੇ ਸਾਨੂੰ ਯਕੀਨ ਦਿਵਾਇਆ। ਅਸੀਂ ਆਖਿਆ ਜਾਂ ਤਾਂ ਇਹ ਕੂੜੇ ਨੂੰ ਕਿਤੇ ਹੋਰ ਲੈ ਜਾਓ, ਲੁਧਿਆਣੇ ਲੈ ਜਾਓ, ਜਾਂ ਇਹ ਕੋਈ ਸੈਗਰੀਗੇਸ਼ਨ ਵਾਲੀਆਂ ਉੱਥੇ ਬੰਦੇ ਅਪੁਆਇੰਟ ਕਰਕੇ ਠੇਕਾ ਦੇ ਕੇ ਇਹਨੂੰ ਠੀਕ ਕਰੋ। ਸਾਡਾ ਇਹ ਮੁਕੰਮਲ jagraon ਦੇ ਲੋਕਾਂ ਦਾ ਹੱਲ ਹੋਣਾ ਚਾਹੀਦਾ ਹੈ। ਸੋ ਡੀਸੀ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਇਹ ਕੰਮ ਨੂੰ ਸਿਰੇ ਚੜ੍ਹਾ ਦਿਆਂਗੇ। ਸੋ ਅਸੀਂ ਇੱਕ ਹਫ਼ਤਾ ਜ਼ਰੂਰ ਹੋਰ ਦੇਖਾਂਗੇ, ਨਹੀਂ ਤਾਂ ਫਿਰ ਅਸੀਂ ਜੋ ਲੋਕਤੰਤਰ ਰਾਜ ਦੇ ਵਿੱਚ ਜਿਸ ਪ੍ਰਕਾਰ ਦੀ ਲੜਾਈ ਵਿੱਢਣੀ ਹੋਈ, ਉਹ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਖਿਲਾਫ ਵਿੱਢਾਂਗੇ, ਤਾਂ ਜੋ jagraon ਦੀ ਜਿਸ ਪ੍ਰਕਾਰ ਦਾ ਗੰਦਗੀ ਦੇ ਢੇਰ ਪਏ ਆ ਆਸੇ-ਪਾਸੇ, ਇਹ ਨਹੀਂ ਹੋਏਗਾ। jagraon ਵਾਲੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਿਲ ਨਾ ਹੋਵੇ, ਇਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਕੌਂਸਲਰ ਮਿਲ ਕੇ ਅਸੀਂ ਕੰਮ ਕਰਾਂਗੇ ਔਰ ਇਸੇ ਕਰਕੇ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲੇ ਹਾਂ। ਮੈਨੂੰ ਆਸ ਹੈ ਕਿ ਆਉਣ ਵਾਲੇ ਹਫ਼ਤੇ ਦੇ ਅੰਦਰ ਅੰਦਰ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਰਲ ਕੇ ਸਾਨੂੰ ਸਰਕਾਰ ਥਾਂ ਮੁਹੱਈਆ ਕਰਾਏਗੀ। ਕਿਸੇ ਪ੍ਰਕਾਰ ਦਾ ਕੋਈ ਮਤਾ ਪਾਉਣਾ ਹੈ, ਕਿਸੇ ਪ੍ਰਕਾਰ ਦੇ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਪੂਰੀ ਕਾਰਪੋਰੇਸ਼ਨ ਦੇ ਅਸੀਂ ਕਮੇਟੀ ਦੇ ਜਿਹੜੇ ਲੋਕ ਹੈ, ਅਸੀਂ ਤਿਆਰ ਬਰ ਤਿਆਰ ਹੈ। ਸੋ ਆਸ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਤੇ ਸਰਕਾਰ ਇਸ ਗੱਲ ਤੇ ਤਵੱਜੋ ਦੇਗੀ, ਨਹੀਂ ਅਸੀਂ ਡਿਪਟੀ ਕਮਿਸ਼ਨਰ ਦੇ ਬਾਹਰ 'ਚ ਬੈਠਾਂਗੇ ਅਗਰ ਸਾਨੂੰ ਜਗ੍ਹਾ ਨਾ ਦਿੱਤੀ ਤਾਂ। ਧੰਨਵਾਦ।
ਹਾਂਜੀ ਪ੍ਰਧਾਨ ਜੀ।
ਵੀ ਜਿਵੇਂ ਕਿ ਅਸੀਂ ਬਾਰ-ਬਾਰ ਲਿਖਤੀ ਤੌਰ ਤੇ ਵੀ ਦਿੱਤਾ ਗਿਆ ਸਾਡੇ ਸਤਿਕਾਰਯੋਗ ਕਾਰ ਸਾਧਕ ਅਫਸਰ ਪ੍ਰਧਾਨ ਜਤਿੰਦਰਪਾਲ ਰਾਣਾ ਜੀ ਨੂੰ ਵੀ, ਉਹਨਾਂ ਵੱਲੋਂ ਵੀ ਸਾਨੂੰ ਲਿਖਤੀ ਭਰੋਸਾ ਦਿੱਤਾ ਗਿਆ ਕਈ ਵਾਰ ਵੀ ਜਗ੍ਹਾ ਦਾ ਜਲਦ ਤੋਂ ਜਲਦ ਜਿਹੜਾ ਇਹ ਹੱਲ ਕੀਤਾ ਜਾਊਗਾ, ਪਰ ਅੱਜ ਤੱਕ ਜਗ੍ਹਾ ਦਾ ਕੋਈ ਵੀ ਪੁਖਤਾ ਹੱਲ ਨਹੀਂ ਕੀਤਾ ਗਿਆ, ਜਿਸ ਦੇ ਕਰਕੇ ਅੱਜ ਅਜਿਹੇ ਢੇਰ ਜਿਹੜੇ ਲੱਗ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਜਗ੍ਹਾ ਦਾ ਸਾਡਾ ਪੁਖਤਾ ਹੱਲ ਕੀਤਾ ਜਾਵੇ, ਤਾਂ ਜੋ ਕੂੜੇ ਦੀ ਸਾਂਭ ਸੰਭਾਲ ਅਤੇ ਸੈਗਰੀਗੇਸ਼ਨ ਆ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਚੱਲ ਸਕੇ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਤਾਂ ਜੋ ਸ਼ਹਿਰ ਵਾਸੀਆਂ ਨੂੰ ਵੀ ਕੂੜੇ ਵੱਲੋਂ ਸੁੱਖ ਦਾ ਸਾਹ ਮਿਲ ਸਕੇ।
ਪਰ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਸਰਕਾਰ ਵੱਲੋਂ ਇਸ ਦਾ ਕੋਈ ਪੱਕਾ ਹੱਲ ਕੀਤਾ ਜਾਂਦਾ ਹੈਗਾ ਜਾਂ ਨਹੀਂ। ਤੁਸੀਂ ਵੇਖ ਰਹੇ ਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗੌਰਵ। ਧੰਨਵਾਦ।